ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹਦਾ ਕੰਮ ਮੈਨੇਜ ਕਰਨਾ ਸਿਰਫ, ਉਹ ਸਰਕਾਰਾਂ ਵਾਂਗ ਫੈਸਲੇ ਕਿਵੇਂ ਲੈ ਸਕਦਾ? ਜਿੰਨਾ ਉਹਦੀ ਲਾਗਤ ਹੈ, ਜਿੰਨਾ ਉਹਦਾ ਖਰਚ ਪਾਣੀ ਹੈ, ਉਹਦਾ 60% ਪੰਜਾਬ ਅਦਾ ਕਰਦਾ ਹੋਵੇ, 40% ਮਿਲ ਕੇ ਹਰਿਆਣਾ ਤੇ ਰਾਜਸਥਾਨ ਅਦਾ ਕਰਦਾ ਹੋਵੇ, ਕੇਂਦਰ ਦੀ ਉਹਦੇ ਵਿੱਚ ਕੋਈ ਰੋਲ ਨਹੀਂ, ਤਾਂ ਵੀ ਉਹ ਕੇਂਦਰ ਦੀ ਬੋਲੀ ਬੋਲੇ, ਕੇਂਦਰ ਦੇ ਇਸ਼ਾਰੇ ਤੇ ਕੰਮ ਕਰੇ, ਤੇ ਫਿਰ ਤਲਖੀ ਤਾਂ ਵਧਣੀ ਸੀ। ਤੇ ਮੁੱਖ ਮੰਤਰੀ bhagwant mann ਦਾ ਤਰੀਕਾ ਵੀ ਵੱਖਰਾ। ਉਹ ਕਹਿੰਦੇ ਕਿ ਦਿਖੇ ਤਾਂ ਸਹੀ ਕਿ ਮੁੱਖ ਮੰਤਰੀ ਸਾਹਿਬ ਕੰਮ ਕਰਦੇ ਨੇ, ਗੱਡੀ ਚੱਕ ਕੇ ਚੱਲ ਨੰਗਲ, ਨੰਗਲੋਂ ਫਿਰ ਚੰਡੀਗੜ੍ਹ, ਚੰਡੀਗੜ੍ਹ ਫਿਰ ਉਹ ਭੱਜ ਨੱਠ ਬਹੁਤ ਕਰਦੇ ਦਿਖੇ ਨਾ ਕਿ ਦੇਖ ਵੀ ਮੈਂ ਕਿੰਨੀ ਭੱਜ ਨੱਠ ਕਰ ਰਿਹਾ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ, ਫੱਟਾ ਵੀ ਮੈਂ ਹੀ ਰੋਕ ਰਿਹਾ, ਫੱਟਾ ਵੀ ਮੈਂ ਹੀ ਸਿੱਟ ਰਿਹਾ, ਮੈਂ ਬਚਾ ਰਿਹਾ। ਜੇ ਬੀਬੀਐਮਬੀ ਗੜਬੜ ਕਰ ਰਹੀ ਸੀ, ਉਹ ਆਪਣੇ ਦਫ਼ਤਰ ਤਲਬ ਕਰਦੇ ਉਹਨਾਂ ਨੂੰ। ਜੇ ਉੱਥੇ ਨਹੀਂ ਸੁਣਵਾਈ ਹੁੰਦੀ ਸੀ, ਜਿਹੜੇ ਬੈਂਸ ਸਾਹਿਬ ਨਾਲ ਉੱਥੇ ਨੰਗਲ ਧਰਨਾ ਲਾਇਆ, ਉਹ ਤੰਬੂ ਮਤਲਬ ਭਗਵੰਤ ਮਾਨ ਜੀ ਜਾ ਕੇ ਦਿੱਲੀ ਲਾਉਂਦੇ, ਨਰਿੰਦਰ ਮੋਦੀ ਅਮਿਤ ਸ਼ਾਹ ਦੇ ਜਲ ਸਰੋਤ ਦੇ ਮਹਿਕਮੇ ਦੇ ਮੂਹਰੇ ਲਾਉਂਦੇ। ਸੱਚਾਈ ਕੀ ਨਵੀਂ ਨਿਕਲੀ ਕਿ ਜਿਹੜਾ ਡੈਮ ਦੇ ਰੱਖ ਰਖਾਵ ਦਾ ਖਰਚਾ ਆ ਰਿਹਾ ਪਿਛਲੇ 10-12 ਸਾਲਾਂ ਤੋਂ, ਜਸਪ੍ਰੀਤ ਸਿੱਧੂ ਜੀ, ਉਹ ਸਾਰਾ ਪੰਜਾਬ ਦੇ ਕੋਟੇ ਚੋਂ ਵਸੂਲਿਆ ਜਾ ਰਿਹਾ। ਉਹਦੇ ਵਿੱਚ 60% ਵਾਲਾ ਫਾਰਮੂਲਾ ਅਪਣਾਇਆ ਹੀ ਨਹੀਂ ਗਿਆ। ਮਤਲਬ ਹਰਿਆਣਾ ਪਾਣੀ ਵੱਧ ਮੰਗਦਾ ਹੈ, ਹੈਨਾ, ਵਰਤੋਂ ਵੀ ਵੱਧ ਕਰ ਚੁੱਕਿਆ ਪਹਿਲਾਂ ਹੀ, ਰਾਜਸਥਾਨ ਨੂੰ ਪਾਣੀ ਵੱਧ ਜਾ ਰਿਹਾ ਹੈ। ਅਸੀਂ ਪਹਿਲਾਂ ਹੀ ਹਰਿਆਣੇ ਨੂੰ 8 ਗੁਣਾ ਪਾਣੀ ਵੱਧ ਦੇ ਰਹੇ ਹਾਂ, ਕਿਉਂਕਿ ਸਾਡੇ ਆਪਣੇ ਮੋਘੇ ਮੁੱਘੇ ਉਵੇਂ ਕੰਮ ਨਹੀਂ ਕਰਦੇ, ਮੋਟਰਾਂ ਦੇ ਮੁਫਤ ਬਿਜਲੀ ਦੇ ਬਿੱਲ ਮਾਫ ਨੇ, ਇਸ ਲਈ ਮੋਟਰਾਂ ਵੱਧ ਪਾਣੀ ਕੱਢਦੀਆਂ, ਨਹਿਰੀ ਪਾਣੀ ਅਸੀਂ ਆਪਣਾ ਪੂਰਾ ਵਰਤਿਆ ਹੀ ਨਹੀਂ, ਤੇ ਉਹਦਾ ਫਾਇਦਾ ਫਿਰ ਇਹਨਾਂ ਸੂਬਿਆਂ ਨੇ ਚੱਕਿਆ। ਤੇ ਜਦੋਂ ਚੋਣਾਂ ਸੀਗੀਆਂ ਰਾਜਸਥਾਨ 'ਚ, ਤਦ ਤਾਂ ਭਗਵੰਤ ਮਾਨ ਜੀ ਵੀ ਪਾਣੀ ਰਾਜਸਥਾਨ ਨੂੰ ਵਾਧੂ ਦੇ ਰਹੇ ਸੀਗੇ ਕਿ ਸ਼ਾਇਦ ਸਾਡੀ ਵੀ ਪਾਰਟੀ ਸਿੰਜੀ ਜਾਵੇ ਸ਼ਾਇਦ ਇਸੇ ਨਹਿਰੀ ਪਾਣੀ ਨਾਲ, ਪਰ ਗੱਲ ਨਹੀਂ ਬਣੀ।
ਹੂੰ ਹੂੰ
2010 ਤੋਂ ਲੈ ਕੇ 2022-23 ਤੱਕ ਦੇ ਨੰਗਲ ਹਾਈਡਲ ਚੈਨਲ ਦੀ ਮੁਰੰਮਤ ਦੇ ਰੱਖ ਰਖਾਵ ਦੇ ਉੱਤੇ ਹੁਣੇ 32 ਕਰੋੜ 69 ਲੱਖ ਦੇ ਕਰੀਬ ਜਿਹੜਾ ਖਰਚਾ ਹੈ, ਉਹਦੇ ਵਿੱਚੋਂ ਜੇ ਅਸੀਂ ਆਪਣਾ 60% ਕੱਢੀਏ ਤਾਂ ਸਾਡਾ 19 ਕਰੋੜ 61 ਲੱਖ 40 ਹਜ਼ਾਰ ਬਣਦਾ।
ਹੂੰ ਹੂੰ
ਹਰਿਆਣਾ ਤੇ ਰਾਜਸਥਾਨ ਦਾ ਮਿਲਾ ਕੇ 13 ਕਰੋੜ 7 ਲੱਖ ਬਣਦਾ ਜੀ। ਪਰ ਹੋਇਆ ਕੀ ਕਿ ਉਹਨਾਂ ਦਾ 13 ਕਰੋੜ ਵੀ ਸਾਤੋਂ ਵਸੂਲ ਲਿਆ ਗਿਆ। 10-11 ਤੋਂ ਲੈ ਕੇ 22-23 ਤੱਕ ਬਾਦਲਾਂ ਦਾ ਰਾਜ ਵੀ ਰਿਹਾ, ਅਕਾਲੀ ਬੀਜੇਪੀ ਦਾ, ਕੈਪਟਨ ਚੰਨੀ ਦਾ ਰਾਜ ਵੀ ਰਿਹਾ ਤੇ ਭਗਵੰਤ ਮਾਨ ਦੀ ਸਰਕਾਰ ਦਾ ਵੀ ਰਾਜ ਰਿਹਾ। ਬੀਬੀਐਮਬੀ ਵੱਲੋਂ ਪੰਜਾਬ ਨਾਲ ਫਰਾਡ ਹੈ, ਠੱਗੀ ਹੈ, ਜਿਹਦੇ ਉੱਤੇ ਗੌਰ ਹੀ ਨਹੀਂ ਹੋਇਆ। ਹੁਣ ਤੱਕ ਤਾਂ ਰੌਲਾ ਇਹ ਪੈਂਦਾ ਸੀ ਕਿ 60% ਲੈ ਕੇ ਵੀ ਉਹ ਪੰਜਾਬ ਦੀ ਗੱਲ ਨਹੀਂ ਸੁਣ ਰਹੇ, ਹੁਣ ਤਾਂ ਸਿੱਧਾ ਪੰਜਾਬ ਦਾ ਖਜ਼ਾਨਾ ਲੁੱਟ ਕੇ ਵੀ ਪੰਜਾਬ ਦੀ ਗੱਲ ਨਹੀਂ ਸੁਣ ਰਹੇ।